ਪਾਸੇ ਭਗਵੰਤ ਸਿੰਘ ਬੋਲਦਾ ਹੈ ਕਿ ਮੋਦੀ ਤੂੰ ਧੱਕਾ ਕਰ ਰਿਹਾ, ਬਾਰਡਰਾਂ ਦੇ ਉੱਤੇ ਕਿੱਲ ਲਾ ਰਿਹਾ, ਬਾਰਡਰਾਂ ਤੇ ਕੰਧਾਂ ਕੱਢ ਰਿਹਾ। ਇੱਕ ਪਾਸੇ ਇਹ ਕੁਝ ਚੱਲ ਰਿਹਾ, ਦੂਜੇ ਪਾਸੇ ਜੇ ਆਪਾਂ ਨੂੰ ਪਤਾ ਕਿ ਮੋਰਚਾ ਉਹਨਾਂ ਨੇ ਬਹੁਤ ਮਜ਼ਬੂਤ ਕਰਕੇ ਲਾਇਆ ਹੋਇਆ ਕਿ ਕੰਧਾਂ ਕੁੰਧਾਂ ਕੱਢੀਆਂ ਹੋਈਆਂ ਨੇ। ਜੇ ਅੱਜ ਆਪਣੇ ਨੌਜਵਾਨ ਸਾਥੀ ਕੁਛ ਇੱਥੇ ਪੋਕਲੈਨ ਮਸ਼ੀਨ ਲੈ ਕੇ ਆ ਰਹੇ ਸੀ, ਤਾਂ ਅੱਜ ਇੱਥੇ ਪੰਜਾਬ ਪੁਲਿਸ ਨੇ ਪਾਤੜਾਂ ਦੇ ਵਿੱਚ ਉਹਨਾਂ ਨੂੰ ਘੇਰ ਕੇ ਧੱਕਾ ਮੁੱਕੀ ਕਰਕੇ ਉਹਨਾਂ ਦੇ ਨਾਲ ਗਾਲਾਂ ਵੀ ਕੱਢੀਆਂ ਦੱਸਿਆ ਗਿਆ ਤੇ ਉਹਨਾਂ ਕੋਲੋਂ ਇਹਨਾਂ ਨੇ ਪੰਜਾਬ ਪੁਲਿਸ ਨੇ ਪਾਤੜਾਂ ਦੇ ਵਿੱਚ ਜਿਹੜੀ ਜੇਸੀਬੀ ਮਸ਼ੀਨ ਆ ਖੋਹ ਲਈ ਆ। ਇੱਕ ਪਾਸੇ ਡਰਾਮਾ ਕੀ ਹੋ ਰਿਹਾ ਵੀ ਮੈਂ ਪੰਜਾਬ ਨਾਲ ਹੈ, ਅਸਲੇ ਭਰਾਵੋ ਪੰਜਾਬ ਨਾਲ ਨਹੀਂ ਹੈ, ਇਹ ਦਿੱਲੀ ਨਾਲ ਹੀ ਹੈ। ਉਧਰੋਂ ਅਮਿਤ ਸ਼ਾਹ ਨਾਲ ਮੀਟਿੰਗਾਂ ਹੁੰਦੀਆਂ ਨੇ, ਫੋਨ ਤੇ ਗੱਲਾਂ ਹੁੰਦੀਆਂ ਨੇ, ਜੋ ਹੁਕਮ ਉੱਪਰੋਂ ਆਉਂਦਾ ਉੱਥੇ ਇੱਥੇ ਲਾਗੂ ਕਰਦੇ ਆ। ਇੱਥੇ ਲੋਕਾਂ ਦੀਆਂ ਅੱਖਾਂ ਪੂੰਝਣ ਦੇ ਲਈ ਇਹ ਡਰਾਮਾ ਕੀਤਾ ਜਾ ਰਿਹਾ ਹੈ ਕਿ ਅਸੀਂ ਪੰਜਾਬ ਦੇ ਨਾਲ ਹੈ। ਭਗਵੰਤ ਸਿਆਂ, ਇੱਕ ਮਿੰਟ ਬਾਈ, ਇੱਕ ਮਿੰਟ, ਗੱਲ ਪੂਰੀ ਹੋ ਜਾਣ ਦਿਓ ਮੇਰਾ ਵੀਰ। ਸਾਹਿਬਜ਼ਾਦਾ ਅਜੀਤ ਸਿੰਘ ਨਗਰ ਮੋਹਾਲੀ ਦੇ ਵਿੱਚ ਕੋਈ ਵੀ ਬੰਦਾ, ਕੋਈ ਕਿਸਾਨ ਟਰੈਕਟਰ ਟਰਾਲੀ ਨਹੀਂ ਲੈ ਕੇ ਵੜ ਸਕਦਾ। ਪੁੱਛਣ ਵਾਲਾ ਹੋਵੇ ਬਾਈ, ਜਿਹੜਾ ਅਜੀਤ ਸਿੰਘ ਨਗਰ ਮੋਹਾਲੀ ਹੈ ਜ਼ਿਲ੍ਹਾ, ਉਹ ਪੰਜਾਬ ਦਾ ਹੈ, ਉਹ ਹਰਿਆਣੇ ਦਾ ਜ਼ਿਲ੍ਹਾ ਹੈ? ਰਾਜ ਪੰਜਾਬ ਦੇ ਵਿੱਚ ਬੀਜੇਪੀ ਦਾ ਹੈ ਕਿ ਭਗਵੰਤ ਮਾਨ ਦਾ ਹੈ? ਨੈਟ ਵੀ ਬੰਦ ਹੈ ਇੱਥੇ, ਪਾਤੜੀ ਖੜੇ ਹੋ, ਨੈਟ 5 ਦਿਨ ਤੋਂ ਬੰਦ ਹੈ ਇੱਥੇ। ਇਹ ਕਹਿੰਦੇ ਆ ਕਿ ਪੰਜਾਬ ਦੇ ਵਿੱਚ ਨੈਟ ਚੱਲਦਾ ਹੈ, ਪਰ ਪੰਜਾਬ 'ਚ ਇਕੱਲਾ ਪਾਤੜਾਂ ਨਹੀਂ, ਪੰਜਾਬ ਦੇ ਕਈ ਸ਼ਹਿਰਾਂ ਦੇ ਵਿੱਚ ਨੈਟ ਬੰਦ ਹੈ। ਇੱਥੋਂ ਕਿੰਨੀ ਦੂਰ ਹੋਊ ਬਾਰਡਰ ਖਨੌਰੀ ਵਾਲਾ? 15-18 ਕਿਲੋਮੀਟਰ ਦੂਰ ਹੈ ਤੇ ਪਾਤੜਾਂ ਦੇ ਵਿੱਚ 5 ਦਿਨ ਹੋ ਗਏ ਨੈਟ ਬੰਦ ਕੀਤੇ ਨੂੰ ਹੋਏ। ਹੁਣ ਇਹ ਪੁੱਛਿਆ ਜਾਵੇ ਵੀ ਕੀ ਭਗਵੰਤ ਮਾਨ ਨੂੰ ਇਹਨਾਂ ਗੱਲਾਂ ਦਾ ਪਤਾ ਜਾਂ ਨਹੀਂ ਪਤਾ? ਸੋ ਭਰਾਵੋ, ਗੱਲ ਸਮਝਣ ਦੀ ਲੋੜ ਹੈ। ਜਿਹੜੇ ਮਗਰਮੱਛ ਦੇ ਹੰਝੂ ਬਹਾਉਂਦੇ ਆ ਨਾ ਇੱਥੇ, ਇਹ ਸਾਰੇ ਹੀ ਐ ਹੁੰਦੇ ਆ। ਪਹਿਲਾਂ ਵੀ ਆਪਾਂ ਦੇਖਿਆ 20 ਦੇ ਵਿੱਚ ਅੰਦੋਲਨ ਲੜਿਆ ਆਪਾਂ, ਦਿੱਲੀ ਬੈਠੇ, ਉਦੋਂ ਵੀ ਹਾਲਾਤ ਇਹੀ ਰਹੇ, ਹਾਲਾਤ ਅੱਜ ਵੀ ਇਹੀ ਨੇ। ਤੇ ਤੁਸੀਂ ਇਹ ਧਿਆਨ ਰੱਖਣਾ। ਪਰ ਆਪਾਂ ਉਹੀ ਗੱਲ, ਆਉਂਦੇ ਸਾਰ ਆਪਾਂ ਅੰਦੋਲਨ ਜਿੱਤ ਕੇ ਆਏ ਸੀਗੇ, ਦਿੱਲੀੋਂ ਵਾਪਸ ਮੁੜਦੇ ਨਾਲ ਦੀ ਨਾਲ ਕੋਈ ਬਾਦਲਾਂ ਦੀ ਗੱਡੀ ਤੇ ਚੜ ਗਿਆ, ਕੋਈ ਕਾਂਗਰਸੀਆਂ ਦੀ ਗੱਡੀ ਤੇ ਚੜ ਗਿਆ, ਕੋਈ ਝਾੜੂ ਵਾਲਿਆਂ ਨਾਲ ਚੜ ਗਿਆ।